ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ, ਦੁਆਬੇ ਦੇ ਪਿੰਡ ਪਹੁੰਚੇ ਹੋਏ ਆ ਸਰਦਾਰ ਚਰਨ ਸਿੰਘ ਡੈਰੀ ਫਾਰਮ ਤੇ। ਅਕਸਰ ਇਸ ਡੈਰੀ ਫਾਰਮ ਤੋਂ ਵੀਡੀਓ ਆਪਾਂ ਫਿਲਮਾਉਂਦੇ ਰਹਿੰਦੇ ਆ ਤੇ ਝੋਟੀਆਂ ਹੁੰਦੀਆਂ ਨੇ ਸੱਜਣੋ ਕਮਾਲ ਤੋਂ ਕਮਾਲ ਦੀਆਂ। ਬਾਕੀ ਡਿਟੇਲ ਮਨੀ ਨੂੰ ਪੁੱਛਾਂਗੇ ਕੱਲੇ ਕੱਲੇ ਪਸ਼ੂ ਦੀ, ਕੱਲਾ ਕੱਲਾ ਖੋਲ ਕੇ ਤੋੜ ਕੇ ਦਿਖਾ ਦਾਂਗੇ। ਤੇ ਜਿਹੜਾ ਕੰਮ ਆ, ਕੰਮ ਹੈਗਾ ਵਪਾਰ ਦਾ, ਪਰ ਕੰਮ ਇਹ ਸੱਜਣਾ ਦਾ ਹੈਗਾ ਬੜਾ ਟੌਪ ਦਾ ਕੰਮ ਕਹਿ ਸਕਦੇ ਆ। ਬਾਕੀ ਡਿਟੇਲ ਮਨੀ ਦੱਸੂਗਾ। ਆ ਜਾ ਮਨੀ ਫਿਰ। ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ।
ਮੇਰਾ ਜੀ ਤੁਹਾਡਾ ਸਵਾਗਤ ਕੀਤਾ ਜਾਂਦਾ ਚਰਨ ਸਿੰਘ ਡੇਅਰੀ ਫਾਰਮ ਤੇ।
ਕਿੰਨੀਆਂ ਮੱਝਾਂ ਨੇ ਅੱਜ ਫਿਰ?
ਅੱਜ ਨੌ ਝੋਟੀਆਂ ਆ, ਇੱਕ ਸੇਲ ਹੋ ਗਈ, ਬੰਦੇ ਬੈਠ।
ਇੱਕ ਵੇਚਤੀ, ਗੱਲ ਕਰਾ ਦਾਂਗੇ।
ਹਾਂਜੀ ਹਾਂਜੀ, ਗੱਲ ਕਰਾਵਾਂਗੇ।
ਐਨ ਆਰ ਆਈ ਸੱਜਣਾ ਨਾ।
ਹਾਂਜੀ, ਆਪਣੇ ਪੱਕਾ ਹੀ ਆ, ਪੱਕਾ ਮਾਲ ਜਾਂਦਾ ਹੈ।
ਠੀਕ ਹੈ ਗੱਲ। ਕਿੰਨੀਆਂ ਕੁ ਮੱਝਾਂ ਬਾਗੀਆਂ ਪਹਿਲਾਂ?
ਨਾ ਨੌ ਅਠਾਰਾਂ ਮਈਆਂ ਚੱਲ ਗਈਆਂ, ਕੱਟਾ ਚੱਲ ਗਿਆ।
ਉੱਨੀ ਨਗ ਬਾਗੇ।
ਹਾਂ, ਬੀਮਾ ਅੱਜ ਅੱਜ ਵੀ ਵੀ ਜਾਂਦੀ।
ਅੱਜ ਵੀਹਵੀਂ ਜਾ ਰਹੀ ਆ, ਅੱਜ ਵੀਹਵੀਂ ਜਾ ਰਹੀ ਆ। ਬਾਈ ਕਹਿੰਦਾ ਸ਼ੁਰੂ ਕਿੱਥੋਂ ਕਰੀਏ ਮੈਨੂੰ?
ਇੱਧਰ ਆਪਣਾ ਇੱਕ ਪੇਜ ਵੀ ਆ ਚਰਨ ਸਿੰਘ ਡੇਅਰੀ ਫਾਰਮ ਤੇ।
ਇੰਸਟਾ ਤੇ ਨਾ ਜਰੂਰ ਫੋਲੋ ਕਰ ਲਿਓ, ਰਿਕੁਐਸਟ ਹੀ ਆ ਆਪਣੀ।
ਹਾਂਜੀ, YouTube ਤੇ ਵੀ ਆਪਣਾ YouTube ਤੇ ਵੀ ਆ ਗਿਆ ਜੀ Charan Singh dairy farm.
Charan Singh dairy farm, ਦੋਨਾਂ ਪਾਸੇ ਫੋਲੋ ਕਰ ਲਿਓ।
ਹਾਂਜੀ ਜੀ, ਥੋੜੇ ਦਿਨਾਂ ਤੇ ਫੇਸਬੁੱਕ ਤੇ ਵੀ ਆਊਗਾ।
ਕੰਮ ਮੁੰਡਾ ਬਹੁਤ ਸੋਹਣਾ ਕਰਦਾ। ਠੀਕ ਹੈ ਗੱਲ, ਪਹਿਲੀ ਕਰ ਲਿਓ ਬਣਾਉਣ ਤੋਂ ਫਿਰ ਉੱਥੋਂ ਕਰਦੀ ਆ ਸ਼ੁਰੂ।
ਹਾਂਜੀ ਹਾਂਜੀ,
ਆ ਮਾਰ ਗਿਆ ਇੱਕ ਨੰਬਰ ਵਾਲੀ ਝੋਟੀ ਦੇ ਕੈਮਰਾ। ਸੂਆ ਕਿਹੜਾ ਮਨੀ ਇਹਦਾ?
ਦੂਜਾ ਸੂਆ ਜੀ,
ਤੋਰ ਚੋਪਰਾ ਫਿਰ ਐ ਨੂੰ। ਸੂਆ ਮਨੀ ਦੂਜਾ।
ਦੂਜਾ ਦਸ ਦਿਨ ਤੋਂ ਅੰਦਰ ਹੀ ਆ ਜੀ, ਸੱਤਵਾਂ ਦਿਨ ਆ ਜੀ, ਪੰਦਰਾਂ ਕਿਲੋ ਤੋਂ ਤਿਆਰ ਆ, ਕੱਟੀ ਮਗਰ ਆ।
ਕਿੰਨੇ ਦਿਨ ਦੀ ਸੂਈ ਆ? ਦਸਾਂ ਦੇ ਅੰਦਰ। ਦੁੱਧ ਹਾਜ਼ਰ। ਤਾਂ ਦੁੱਧ ਸੱਜਣੋਂ ਬਾਈ ਕਹਿੰਦਾ ਹੈਗਾ ਪੰਦਰਾਂ ਕਿਲੋ ਹਾਜ਼ਰ, ਨਾਲ ਕੱਟੀ, ਸੂਆ ਦੂਜਾ। ਤੇ ਥੱਲੇ ਦੀ ਕੁਆਲਿਟੀ ਹੈ ਜਿਹੜੀ ਬਹੁਤ ਕਮਾਲ ਦੀ ਕਹਿ ਸਕਦੇ ਆ, ਬਹੁਤ ਕਮਾਲ ਦੀ ਆ। ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਗੈਪ ਬਹੁਤ ਸ਼ਾਨਦਾਰ ਆ। ਤੇ ਬਾਕੀ ਝੋਟੀ ਵੀ ਚੰਗੀ ਆ ਹਰੇਕ ਪੱਖ ਤੋਂ।
ਫੋਰ ਬਾਈ ਫੋਰ ਬਾਈ ਫੋਰ ਆ।
ਆਰਡਰ ਉਹੀ ਗੱਲ ਆ ਵੀ ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ। ਦੁੱਧ ਸੋਹਣਾ ਤਿਆਰੀ ਦਾ। ਤੇ ਮੈਲੇ ਮੂਲੇ ਮਨੀ ਚੱਲ ਕੇ ਕਿੰਨਾ ਕੁ ਪਾ ਸਕਦੀ ਆ?
ਚੱਲ ਭਾਜੀ, ਦੁੱਧ ਚਵਾਉਗੀ ਅਠਾਰਾਂ ਕਿਲੋ, ਪੰਦਰਾਂ ਕਿਲੋ ਹੁਣ ਤਿਆਰ ਆ।
ਅਠਾਰਾਂ ਕਿਲੋ।
ਬੱਚਾ ਦੇਖਿਓ ਨਰਮ ਹੈ ਜੀ, ਬੱਚਾ ਵੀ।
ਠੀਕ ਹੈ ਗੱਲ। ਆ ਆ ਕੱਟੀ ਨਾਲ ਇਹਦੇ ਆ ਗਰੀ ਇੱਧਰ ਲਿਆ ਕੈਮਰਾ ਓਏ, ਆ ਕੱਟੀ ਤੇ ਮਾਰ ਦੇ।
ਹਾਂਜੀ
ਕੱਟੀ ਵੀ ਬਹੁਤ ਕਮਾਲ ਦੀ ਆ ਨਾਲ ਤੇ ਜੈਡ ਬਲੈਕ ਹੀ ਆ।
ਜੀ, ਜੈਡ ਬਲੈਕ
ਸਮੀ ਪਲੀ ਚੰਗੀ ਆ ਤੇ ਮੈਲੇ ਬਾਈ ਕਹਿੰਦਾ ਚੱਲੀ ਨਹੀਂ। ਤੇ ਹੁਣ ਇੱਧਰਲੇ ਬੰਨੇ ਲਿਆ ਗਾਂ ਵਾਲੇ, ਗਾਂ ਵਾਲੇ ਪਾਸੋਂ ਦਿਖਾ ਦੀ ਇੱਥੋਂ ਆਰਡਰ ਕੁਆਲਿਟੀ ਤੇ ਥਣ ਦਾ ਸਾਈਜ਼ ਕਰਾ ਦੀ ਚੈੱਕ। ਤੇ ਸੁਭਾਅ ਦੀ ਬਾਹਲੀ ਜ਼ਿਆਦਾ ਠੰਡੀ ਸੀਲ ਆ, ਗਾਂ ਵਾਲਾ ਸਿਸਟਮ ਹੀ ਆ। ਤੇ ਹੁਣ ਦਿਖਾ ਦੀ ਕਰੀ ਇੱਧਰਲੇ ਬੰਨਿਓ ਗੈਪ ਗੂਪ ਦਿਖਾ ਦੀ ਐਨ ਸਵਾਰ ਕੇ। ਤੇ ਰੇਟ ਮਨੀ ਫਿਰ ਇਹਨਾਂ ਦੇ
ਫੋਨ ਤੇ ਜੀ।
ਕੁਆਲਿਟੀ ਦੇ ਹਿਸਾਬ ਨਾਲ ਆ ਰੇਟ ਬਾਈ ਕਹਿੰਦਾ ਕੁਆਲਿਟੀ ਦੇ ਹਿਸਾਬ ਨਾਲ ਰਹੂਗਾ।
ਹਾਂਜੀ,
ਤੇ ਇੱਕ ਗੱਲ ਹੋਰ ਦੱਸਦਾ ਨਾ, ਸਿੰਗ ਸੁੰਗ ਨਹੀਂ ਬਣਿਆ, ਰੀਜਨਲ ਹੀ ਆ ਕੰਮ ਜਿੰਨਾ ਕੁ ਹੈਗਾ।
ਰੀਜਨਲ ਪਈ ਆ ਜੀ। ਜੀ
ਤੇ ਹੁਣ ਤੋਰ ਦੇ ਚੋਬਰਾ ਦੋ ਨੰਬਰ ਵਾਲੀ ਫਿਰ।
ਜੀ, ਜਦੋਂ
ਆਹ ਝੋਟੀ ਦਾ ਕਿਹੜਾ ਸੂਆ ਮਨੀ?
ਦੂਜਾ ਸੂਆ, ਕੱਟੀ ਮਗਰ ਇਹਦੇ ਵੀ ਹੈ ਜੀ, ਕੱਟੀ ਆ ਜੀ।
ਇਹਦੇ ਨਾਲ ਵੀ ਕੱਟੀ। ਕਿੰਨੇ ਦਿਨ ਦੀ ਸੂਈ ਆ?
ਸੂਈ ਇਹ ਵੀ ਦਸ ਦਿਨ ਤੋਂ ਅੰਦਰ ਹੀ ਆ
ਦਸ ਦੇ ਅੰਦਰ ਹੀ ਬਾਈ ਕਹਿੰਦਾ ਇਹਦਾ ਸੂਆ। ਤੇ ਸ਼ੁਰੂ 'ਚ ਹੀ ਦੱਸ ਦੇਣਾ ਵੀ ਸਾਰੀਆਂ ਦਾ ਸੂਆ ਜਿਹੜਾ ਦਸ ਦਿਨ ਦੇ ਏੜ ਗੇੜ ਹੀ ਆ।
ਮੈਲੇ ਤਕਰੀਬਨ ਸਾਰੀਆਂ ਝੋਟੀਆਂ ਨੇ ਚੱਲਣਾ। ਦੁੱਧ ਹਾਜ਼ਰ ਕਿੰਨਾ ਜੀ?
ਚੱਲਣਾ ਹੈ। ਦੁੱਧ ਹੈਗਾ ਸੋਲਾਂ ਸਤਾਰਾਂ ਕਿਲੋ, ਵੀਹ ਕਿਲੋ ਦੇ ਗੇੜ ਜਾਊਗੀ।
ਤਿਆਰੀ ਦਾ। ਚੋਣ ਚੋਣ ਦੀ ਕਿਵੇਂ ਆ?
ਇੱਕ ਨੰਬਰ, ਐ ਜਮਾ ਫੋਕੀ।
ਐਂਡ ਕੰਮ ਹਾਂ, ਗਰਦਨ ਵਾਲੀ ਲੰਬੀ ਆ, ਪਤਲੀ ਹਨਾ, ਨਸਲ ਜੇ ਕਹਿ ਲਈਏ।
ਹਾਂਜੀ ਹਾਂਜੀ, ਲੰਬਾ ਨਸਲ ਪੂਰੀ ਬਰੀਡ ਹੈ ਜੀ।
ਲੰਬਾਈ ਵੀ ਫੁੱਲ ਆ ਝੋਟੀ ਦੀ, ਇੱਥੋਂ ਕਰ ਸਕਦੇ ਆ ਚੈੱਕ ਵੀ ਲੰਬੀ ਲੰਬੀ ਕਿੰਨੀ ਆ।
ਅੱਗਿਓਂ ਲੇਵਾ ਬਹੁਤ ਸ਼ਾਨਦਾਰ ਹੈ ਜੀ,
ਇੱਕ ਗੱਲ ਹੋਰ ਦੱਸਦਾ ਨਾ, ਗਾਂ ਵਾਲੇ ਬੰਨਿਓ ਝੋਟੀ ਪਤਲੀ ਆ ਤੇ ਪਿੱਛੋਂ ਝੋਟੀ ਚੌੜੀ ਆ ਗਈ, ਜਿਵੇਂ ਐ ਕਹਿ ਦੇਣਾ ਨਾ ਪਿਓਰ ਮੁਰਾ ਚ, ਉਹ ਗੱਲਬਾਤ ਹੀ ਆ।
ਚੌੜੀ ਆ ਜੀ।
ਡਿਜ਼ਾਈਨ ਡਿਜ਼ੂਨ ਬੜਾ ਚੰਗਾ ਝੋਟੀ ਦਾ।
ਕੱਲੀ ਕੱਲੀ ਬਾਈ ਜੀ ਪੂਛ ਵੀ ਨਹੀਂ ਹੁਣ ਆਪਣੇ ਕਈ ਆਉਂਦੇ ਆ ਵੀ ਕੱਲੀ ਪੂਛ ਦੇਖੀ ਜਾਂਦੀ, ਜੈਡ ਬਲੈਕ ਚ ਆ ਗਈ।
ਕਈ ਜੈਡ ਬਲੈਕ ਪੂਛ ਵਾਲੀਆਂ ਸੱਤ ਅੱਠ ਹੀ ਦੰਦੀਆਂ ਹੁੰਦੀਆਂ ਨੇ, ਹਰੇਕ ਪੱਖ ਤੋਂ ਕੁਆਲਿਟੀ ਦੇਖ ਲਿਆ ਕਰੋ।
ਹਾਂ ਇਹ ਹਾਂਜੀ, ਹੁਣ ਇਹ ਜਿੱਦਾਂ ਆਪਣੇ ਪੂਛ ਬਰੀਕ ਤੋਂ ਬਰੀਕ ਮੰਗਦੇ ਆ, ਉਹ ਚੀਜ਼ ਆ ਦੇਖੋ, ਜਿੱਦਾਂ ਮਰਜੀ ਜਿੱਥੋਂ ਮਰਜੀ ਮਰੋੜ ਲਾ।
ਠੀਕ ਆ ਜੀ, ਗੰਢ ਦੇ ਨਾਲ ਆ ਸਿਸਟਮ ਹੀ ਆ। ਠੀਕ ਆ ਗੱਲ। ਤੇ ਬਾਕੀ ਥਣ ਬਹੁਤ ਕਮਾਲ ਦਾ ਲੱਗਿਆ, ਆਰਡਰ ਦੀ ਸ਼ੇਪ ਬਹੁਤ ਸ਼ਾਨਦਾਰ ਆ।
ਹਾਂਜੀ, ਥਣ ਬਹੁਤ ਕਮਾਲ ਦਾ ਜੀ।
ਕਿੰਨਾ ਦੁੱਧ ਦੱਸਿਆ ਹੁਣ?
ਦੁੱਧ ਸੋਲਾਂ ਕਿਲੋ ਹੋਣੇ, ਅਠਾਰਾਂ ਕਿਲੋ ਆਰਾਮ ਨਾਲ ਚੁਆ ਜੂਗੀ।
ਆ ਗਾਂ ਵਾਲੇ ਬੰਨਿਓ ਦਿਖਾ ਦੇ ਰੀ ਲੇਵਾ ਓਏ, ਗਾੜੀ ਗੂੜੀ ਗਾਂ ਵਾਲੇ ਪੱਖ ਤੋਂ ਦਿਖਾ ਦੇ। ਤੇ ਇੱਥੋਂ ਮਾਰਦੀ ਫੇਸ ਕੁਆਲਿਟੀ ਤੇ ਕੈਮਰਾ ਤੇ ਡਿਜ਼ਾਈਨ ਡਿਜ਼ੂਨ ਸਿੰਘਾਂ ਦਾ ਬੜਾ ਸ਼ਾਨਦਾਰ ਰੱਖਦੀ ਆ। ਤੇ ਹੁਣ ਮਾਰਦੇ ਕੈਮਰਾ ਗਰੀ ਤਿੰਨ ਨੰਬਰ ਵਾਲੀ ਝੋਟੀ ਦੀ। ਨਸਲ ਨੁਸਲ ਇਹ 'ਚ ਵੀ ਫੁੱਲ ਆ, ਤੋਰ ਚੋਬਰਾ ਫਿਰ ਬੰਦਾ ਬੜਾ ਖੁਸ਼ ਰਹਿੰਦਾ ਤੋਰਨ ਵਾਲਾ ਆਪਣਾ। ਇਹਦਾ ਸੂਆ ਮਣੀ
ਹੈ ਪਲੂਣ ਹੈ ਜੀ, ਪਹਿਲਾ ਸੂਆ, ਪਹਿਲੇ ਸੂਆ ਐਡਾ ਲੇਵਾ ਨਹੀਂ।
ਪਹਿਲਾ ਆ, ਇੱਥੋਂ ਦਿਖਾ ਦੇ ਗੈਰੀ ਗਾਂ ਵਾਲੇ ਬੰਨੇ।
ਇਹ ਥੋੜੀ ਤੋਂਦੀ ਹੈ ਨਾ ਦਿੱਕਤ, ਜਿੱਦਾਂ ਆਪਣੇ ਪੱਕੇ ਦੇ ਕੁੰਡਾ ਲੱਗ ਗਿਆ ਮੱਝ ਦੇ ਪੈਰ ਦੇ ਥੱਲੇ, ਮਗਰ ਕੱਟੀ ਆ, ਕੱਟੀ ਥੱਲੇ ਤੋਂ ਪੰਦਰਾਂ ਕਿਲੋ ਦੁੱਧ ਬਾਹਰ ਆ ਜੀ।
ਠੀਕ ਆ ਜੀ। ਕਿੰਨੇ ਦਿਨ ਦੀ ਸੂਈ ਹੋ ਗਈ?
ਸੂਈ ਦਸ ਦਿਨ, ਦਸ ਤੋਂ ਦਿਨਾਂ ਦੀ ਹੈ, ਦਸ ਦਿਨਾਂ ਦੀ।
ਦਸਾਂ ਕੁ ਦਿਨਾਂ ਦੀ। ਮਗਰ ਕੀ ਦੱਸਿਆ?
ਹਾਂਜੀ, ਉਹ ਕੁੰਡੇ ਦੇ ਨਾ ਮੈਂ ਲਾਉਣ ਲੱਗੇ ਪੈਰ ਲੱਗ ਗਿਆ, ਕੋਈ ਮੰਨਦੇ ਨਹੀਂ, ਦੋ ਚੌ ਦਿਨਾਂ ਐ ਆਰਾਮ ਆ ਜੀ।
ਠੀਕ ਹੈ ਜੀ, ਠੀਕ ਹੈ ਗੱਲ। ਤੇ ਮਗਰ ਬੱਚਾ ਕੀ ਆ?
ਹਾਂਜੀ, ਮ ਕੱਟੀ
ਉਹਦਾ ਜਾਂਦੀ ਆ ਰੇਲੇ ਪੜਦੀ।
ਉਹ ਪੂਰਾ ਤੁਰਦੀ, ਆਪਾਂ ਦੱਸਤਾ ਵੀ ਥੋੜਾ ਕਰਦੀ ਆ ਵੀ ਕੁੰਡਾ ਲੱਗ ਗਿਆ, ਕੁੰਡੇ ਤੋਂ ਧਿਆਨ ਨਾਲ ਬਾਈ।
ਹਾਂ ਠੀਕ ਆ, ਠੀਕ ਹੈ ਜੀ। ਆ ਨਾਲ ਇਹਦੇ ਵੀ ਸੱਜਣੋਂ ਕੱਟੀ ਆ, ਤਿੰਨ ਨੰਬਰ ਤੇ ਆ ਗਈ ਤਕਰੀਬਨ ਤਕਰੀਬਨ ਝੋਟੀ ਇਹ।
ਹਾਂਜੀ,
ਨਸਲ ਨੁਸਲ ਇਹ 'ਚ ਵੀ ਫੁੱਲ ਆ। ਤੇ ਬਾਕੀ ਇੱਕ ਗੱਲ ਹੋਰ ਦੱਸਦਾ ਨਾ, ਓਵਰ ਫੈਟ ਨਹੀਂ ਕਿਤੇ ਵੀ।
ਬਰੀਕ ਬਹੁਤ ਹੈ ਜੀ,
ਇਹ ਇੱਥੋਂ ਦਿਖਾ ਗਿਆ ਰੀ, ਪਹਿਲਾਂ ਨੂੰ ਇਦਾਂ ਦਾ ਲੇਵਾ ਨਹੀਂ ਲੱਗਦਾ ਜਿੱਦਾਂ ਦਾ ਇਹ ਇਹ ਝੋਟੀ ਨੂੰ ਲੱਗਿਆ।
ਚੌਗੀ ਆ ਦੰਦਾਂ ਚੋਂ
ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ, ਤੇ ਲੇਵੇ ਦਾ ਡਿਜ਼ਾਈਨ ਬੜਾ ਸੋਹਣਾ ਰੱਖਦੇ। ਤੇ ਸੁਭਾਅ ਦੀ ਆ ਗਈ ਠੰਡੀ ਸੀ, ਲੈ ਇੱਥੋਂ ਕਰਾ ਦੇ ਚੈੱਕ। ਇਹ ਆ ਗਈ ਤਿੰਨ ਨੰਬਰ ਤੇ, ਤੇ ਮੈਲੇ ਮੂਲੇ ਚੱਲ ਕੇ ਚੰਗੀ ਪਰਫਾਰਮੈਂਸ ਕਰੂ ਇਹ।
ਬੁਜੀ। ਦੁੱਧ ਅਠਾਰਾਂ ਕਿਲੋ ਕੱਟੀ ਆਰਾਮ ਨਾਲ ਚਵਾ ਜੂਗੀ।
ਠੀਕ ਹੈ ਗੱਲ।
ਹਾਂਜੀ,
ਤੇ ਇੱਥੋਂ ਆ ਜਾ ਗੈਰੀ ਹੁਣ ਚਾਰ ਵਾਲੀ ਤੇ ਐਂ ਹੋ ਜਾ,
ਚਾਰ ਨੰਬਰ ਤਾਂ ਐਂ ਕਹੂਗੀ ਵੀ ਪਾਸੇ ਹਟ ਜਾਓ।
ਪਾਸੇ ਹਟ ਜਾਓ, ਪਾਸੇ ਹਟ ਜਾਓ। ਅੱਜ ਨਾ ਦੋ ਕੁਆਲਟੀਆਂ ਹੁੰਦੀਆਂ ਬਾਈ ਕੋਲੇ, ਇੱਕ ਪਾਕਿਸਤਾਨ ਟੱਚ ਤੇ ਇੱਕ ਹੁੰਦੀ ਆ ਮੇਰਾ ਖਿਆਲ ਆ ਬੂਰੀ ਹੈ ਨਾ।
ਹਾਂਜੀ,
ਦੋ ਨਵੇਂ ਆਪਾਂ ਬ੍ਰਾਂਡ ਵਿੱਚ ਭਰਤੀ ਕਰੇ ਨੇ ਜੇ ਗੱਲ ਕਰ ਲਈਏ। ਤੋਰ ਤੋਰ ਚੋਬਰਾ ਤੋਰ।
ਆਹ ਦੇਖ
ਇਹਦਾ ਸੂਆ ਕਿਹੜਾ?
ਹੈ ਬਾਈ, ਇਹ ਪਲੂਣ ਆ, ਆਪਾਂ ਦੂਏ ਕਰਕੇ ਲਈ ਆ।
ਠੀਕ ਆ,
ਕੱਟੀ ਥੱਲੇ ਅਠਾਰਾਂ ਕਿਲੋ ਦੁੱਧ ਤਿਆਰ ਆ।
ਤਿਆਰੀ ਦਾ ਨਾਜ਼ਰ ਨੂਜ਼ਰ ਵਾਲੇ ਤਾਂ ਅੱਗੇ ਵੀ ਬੰਨੇ ਹੋਏ ਨੇ ਨਾ।
ਹਾਂਜੀ, ਮੈਂ ਕਿਹਾ ਪੂਰੀ ਨਜ਼ਰ ਲੱਗਣ ਵਾਲੀ ਕੰਮ ਆ ਜੀ ਪੂਰਾ।
ਠੀਕ ਹੈ ਗੱਲ।
ਹਾਂਜੀ, ਸੂਆ ਆਊਗਾ ਜੀ ਦਸ ਦਸ ਦਿਨਾਂ ਦਾ ਮੰਨੋ ਜੀ,
ਕਿੰਨੇ ਦਿਨ ਦਾ ਸੂਆ? ਕਹਿ ਸਕਦੇ ਆ ਵੀ ਜਿੱਦਾਂ ਦੀ ਕੁਆਲਿਟੀ ਆਪਦੀ ਆ, ਉੱਤੋਂ ਬਾਡੀ ਦੀ ਉਦਾਂ ਦਾ ਹੀ ਲੇਵਾ ਲੱਗਿਆ ਨਾ।
ਲੇਵਾ ਲੱਗਾ ਜੀ, ਮਗਰ ਕੱਟਾ ਆ ਗਿਆ ਜੀ।
ਬੱਚਾ ਕੀ ਆ ਗਿਆ ਨਾਲ? ਆ ਨਾਲ ਆ ਗਿਆ ਇਹਦੇ ਸੱਜਣੋਂ ਮੇਲ ਕਾਫ। ਪਰ ਝੋਟੀ ਇਹ ਕਹਿ ਸਕਦੇ ਆ ਵੀ ਬਹੁਤ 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 ਕਮਾਲ ਦੀ ਝੋਟੀ ਆ ਗਈ।
ਬਹੁਤ ਕਮਾਲ ਦੀ ਕਹਿ ਸਕਦੇ ਆ ਇਹਨੂੰ। ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ, ਸੂਆ ਦੂਜਾ ਤੇ ਕੰਮ ਜਿਵੇਂ ਬਾਈ ਨੇ ਦੱਸਿਆ ਨਾ, ਇਹਨੂੰ ਗਹਿਰੀ ਨਜ਼ਰ ਲੱਗਣ ਵਾਲਾ ਕੰਮ ਹੀ ਆ।
ਨਜ਼ਰ ਲੱਗਣ ਵਾਲਾ ਕੰਮ ਹੈ ਜੀ।
ਓਏ ਘੁਮਾ ਚੋਬਰਾ ਕੇਰਾਂ ਹੋਰ ਫਿਰ ਐਂ ਮੋੜ ਲਾ ਤੇਰੇ ਵਾਲੇ ਪਾਸੇ, ਘੁਮਾ ਦੇ ਘੁਮਾ ਦੇ।
ਬਾਈ ਕਈ ਕਹਿੰਦੇ ਮੁੱਲ ਮੰਗਦੇ ਆ, ਇਦਾਂ ਦੀਆਂ ਝੋਟੀਆਂ ਦਾ ਮੁੱਲ ਮੰਗਿਆ ਜਾਂਦਾ ਜੀ।
ਠੀਕ ਹੈ, ਮੈਂ ਮੈਂ ਕਹਿਣਾ ਵੀ ਜੇ ਪੈਸੇ ਲਾ ਕੇ ਚੰਗੀ ਚੀਜ਼ ਮਿਲ ਜੇ ਉਹਦੇ ਵਰਗਾ ਵੀ ਨਜ਼ਾਰਾ ਨਹੀਂ।
ਮੈਂ ਇੱਕ ਕਿਸਮਤ ਹੈ ਜੀ, ਕਿਸਮਤ ਹੈ। ਇਦਾਂ ਦੀ ਕੱਟੀ ਕਿਤੇ ਘਰ ਘਰ ਜੰਮਦੀ ਆ।
ਰੁਪਈਏ ਦਾ ਉਹੀ ਗੱਲ ਆ, ਦੁਨੀਆ ਚੱਕੀ ਫਿਰਦੀ ਆ।
ਹਾਂ
ਮੁੱਲ ਹੈਗਾ ਸੱਜਣੋ, ਐਂਡ ਤੇ ਗਰਾਰੀ ਕੁਆਲਿਟੀ ਤੇ ਆ ਕੇ ਅੜ ਜਾਂਦੀ ਆ।
ਜੀ,
ਹੁਣ ਹਰਿਆਣੇ ਵਾਲੇ ਪੈਸੇ ਲਾਉਂਦੇ ਆ ਦਸ ਲੱਖ, ਕਈ ਭਰਾ ਕਹਿੰਦੇ ਨੇ ਮੂਰਖ ਨੇ ਝੋਟੀ ਤੇ ਦਸ ਪੰਦਰਾਂ ਲੱਖ ਲਾਤਾ, ਉਹ ਕਿਸੇ ਗੱਲ ਨੂੰ ਇਹ ਲਾਉਂਦੇ ਨੇ, ਬਰੀਡ ਨੂੰ ਇਹ ਲਾਉਂਦੇ ਨੇ ਪੈਸੇ।
ਲੱਗਦਾ ਜੀ। ਹੁਣ ਇਦਾਂ ਦੀ ਕੱਟੀ ਦਾ ਦਸ ਲੱਖ ਰੁਪਈਆ ਮੰਗ ਲੈਂਦੇ ਆ, ਆਪਾਂ ਨਹੀਂ ਪਰ ਮੰਗਾਂਗੇ
ਉਹ ਬਰੀਡ ਦਾ ਹੀ ਆਪਾਂ ਕਹਿ ਸਕਦੇ ਹਾਂ ਵੀ ਕੁਆਲਿਟੀ ਦੇ ਹੀ ਮੁੱਲ ਆ ਤੇ ਲੇਵਾ ਬਹੁਤ ਸ਼ਾਨਦਾਰ ਰੱਖਦੀ ਆ।
ਜੀ।
ਇੱਥੋਂ ਦਿਖਾ ਦੀ ਯਾਰੀ। ਕਿੰਨੇ ਕੁ ਦਿਨ ਦਾ ਸੂਆ ਮਣੀ ਇਹਦਾ?
ਜਿੰਨੀ ਆ ਬਾਈ ਜੀ, ਜਿੰਨੀ ਆਪ ਆ ਉੱਡਾ ਹੀ ਲੇਵਾ ਲਈ ਫਿਰਦੀ ਹੈ।
ਕਿੰਨੇ ਕੁ ਦਿਨ ਦਾ ਸੂਆ ਇਹਦਾ?
ਸੂਆ ਦਸਾਂ ਦਿਨਾਂ ਦਾ ਅਠਾਰਾਂ ਕਿਲੋ ਦੁੱਧ ਤਿਆਰ ਆ।
ਕਿੰਨਾ ਕੁ ਹਾਜ਼ਰ ਸੂਆ?
ਹੈ ਪਲੂਣ ਆ, ਆਪਾਂ ਦੂਏ ਕਰਕੇ ਲਈ ਆ, ਦਿਮਾਗ ਵੀ ਦੂਏ ਕਰਕੇ ਆ, ਦੰਦਾਂ ਚੌਕੀ ਆ ਜੀ।
ਠੀਕ, ਦੰਦਾਂ ਚਾਰ ਦੰਦ। ਚੱਲ ਓਏ ਗੈਰੀ, ਹੁਣ ਪੰਜ ਨੰਬਰ ਤੇ ਆ ਵਿਕ ਗਈ। ਮੈਂ ਕਹਿੰਦਾ ਹੈ ਆ ਵਿਕ ਗਈ।
ਹਾਂ, ਇਹ ਵਿਕੀ।
ਇਹ ਸੱਜਣ ਨਾਲ ਨਾ ਇੰਟ ਤੇ ਕਰਾਉਂਗਾ ਗੱਲਬਾਤ, ਬਾਹਲਾ ਸ਼ੌਕੀਨ ਹੈ, ਨਾਲ ਨਾਲ ਬਾਹਰੇ ਰਹਿੰਦਾ, ਨਾਲ ਨਾਲ ਮੱਝਾਂ ਰੱਖਣ ਦਾ ਵੀ ਬਾਹਲਾ ਸ਼ੌਕੀਨ ਆ।
ਹਾਂਜੀ, ਆਪਣਾ ਪੱਕਾ ਹੀ ਜਿੱਦਾਂ ਭਰਾ ਹੀ ਆ, ਵੱਡਾ ਭਰਾ ਮੰਨਿਆ ਜੀ।
ਆ ਜਾ ਚੋਬਰਾ, ਲਿਆ ਲਿਆ ਲਿਆ।
ਝੋਟੀ ਚੰਗੀ ਤੋਂ ਚੰਗੀ ਜਾਂਦੀ ਆ ਉਹਨਾਂ ਦੇ।
ਡਿਜ਼ਾਈਨ ਇਹਦਾ ਵੀ ਸੋਹਣਾ ਸਿੰਗਾਂ ਸੁੰਗਾਂ ਦਾ, ਵੱਡੀ ਵੱਡੀ ਇਹ ਵੀ ਫੁੱਲ ਆ ਗਈ।
ਹਾਂਜੀ, ਪੂਰੇ ਵੱਡੇ ਜੀ।
ਕਿੰਨੇ ਕੁ ਦਿਨ ਦਾ ਸੂਆ ਇਹਦਾ?
ਸੂਆ ਹੈਗਾ ਦਸਾਂ ਦਿਨਾਂ ਦਾ,
ਇਹਦੇ ਕੋਲ ਕਿੰਨਾ ਕੁ ਦੁੱਧ ਤਿਆਰੀ ਦਾ ਫਿਰ?
ਦੁੱਧ ਹੈਗਾ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ।
ਹਾਂਜੀ,
ਮੈਨੂੰ ਅੱਜ ਮੈਂ ਵੀਹ ਨਾ ਕਰੀ ਕਿਤੇ ਐਡੀ ਝੋਟੀ ਦਾ।
ਨਹੀਂ ਨਹੀਂ, ਅਬ ਵੀਹ ਕਾਲਜ ਹੋ ਗਈ, ਅਠਾਰਾਂ ਕਿਲੋ ਦੀ ਓੜ ਤੇ ਦੇ ਭੇਜਾਂਗੇ ਜੀ।
ਠੀਕ ਆ ਠੀਕ ਆ, ਸੋਲਾਂ ਸਤਾਰਾਂ ਰੈਡੀ ਦਾ।
ਜੀ, ਇਹ ਥੋੜੀ ਚੋਈ ਹੋਈ ਆ ਜੀ।
ਵੱਡੀ ਵੱਡੀ ਬਹੁਤ ਆ ਨਾ, ਪਾਸ ਪੂਸ ਕਰੀ ਆ।
ਹਾਂਜੀ ਹਾਂਜੀ, ਪਾਸ ਕੀਤੀ, ਤਿੰਨ ਮਹੀਆਂ ਕੀਤੀਆਂ ਜੀ ਉਹਨਾਂ ਨੇ, ਜਿਹੜਾ ਤਿੰਨ ਕੁ ਮਹੀਆਂ ਆਪਣੀਆਂ ਚੋਈਆਂ ਆ ਵਿੱਚੋਂ ਥੋੜੀਆਂ ਹੀ ਆ।
ਠੀਕ ਆ ਗੱਲ, ਠੀਕ ਆ ਗੱਲ। ਹਾਂ ਉਦਾਂ ਨਹੀਂ,
ਉਹਨਾਂ ਨੇ ਇੱਕ ਕੱਢ ਲਈ ਆ ਤੇ ਬਾਕੀ ਹਲੇ ਦੋ ਤਿੰਨ ਮਹੀਆਂ ਹੋਰ ਕੱਢਣਗੇ।
ਠੀਕ ਆ ਗੱਲ।
ਹਾਂਜੀ,
ਇਹਦੇ ਫਿਰ ਪੈਸੇ ਤਾਂ ਨਹੀਂ ਦੱਸਦੇ।
ਪੈਸੇ ਨਹੀਂ ਜੀ, ਕਈ ਵੇਲੇ ਉਹ ਤਾਂ ਘਰੇ ਰੱਖਣ ਨੂੰ ਜਾ ਰਹੀ ਆ, ਇਹ ਵੀ ਪਤਾ ਨਹੀਂ ਹੁੰਦਾ ਜੀ ਬਾਈ ਨੇ ਸੇਲ।
ਠੀਕ ਆ, ਪੋਲਾ ਜਿਹਾ ਹੋਇਆ ਨਾ ਕੰਮ ਦਾ।
ਹਾਂਜੀ,
ਇਹ ਵਿਕੀ ਹੋਈ ਆ ਸੱਜਣੋ, ਨੰਬਰ ਇਹਦਾ ਆ ਗਿਆ ਪੰਜਵਾਂ।
ਪੰਜਵਾਂ
ਤੇ ਹੁਣ ਮਾਰਦੇ ਗਰੀ ਛੇ ਨੰਬਰ ਵਾਲੀ ਦੇ ਫੇਸ ਤੇ ਹੀ ਮਾਰਦੀ ਕੈਮਰਾ ਪਹਿਲਾਂ।
ਜੀ,
ਨਸਲ ਨੁਸਲ ਆ ਕੱਟੀ 'ਚ ਵੀ ਬਾਲੀ ਆ ਤਕਰੀਬਨ, ਜਿਵੇਂ ਬਾਈ ਕਹਿ ਦੇਣਗੇ ਹਰੇਕ ਨੂੰ ਕਹਿੰਦਾ, ਕਿਉਂਕਿ ਟੌਪ ਦੀ ਹੁੰਦੀਆਂ ਸਾਰੀਆਂ ਜਿੰਨੀਆਂ ਕੁ ਮੱਝਾਂ ਇਸ ਘਰ ਚੋਂ ਜਦੋਂ ਵੀ ਮੈਂ ਤੁਹਾਨੂੰ ਦਿਖਾਉਣ ਆਉਣਾ ਇੱਥੇ। ਤੇ ਲੇਵਾ ਦਿਖਾ ਗਰੀ ਪਛਾਣੇ ਪੱਖ ਤੋਂ ਧੋਰ ਚੋਬਰਾ ਸਿੰਘ ਆ ਗਿਆ ਬਿਲਕੁਲ ਬੰਦ, ਤੇ ਬਾਡੀ ਦੀ ਵੀ ਸ਼ਾਨਦਾਰ ਆ ਤੇ ਲੇਵੇ ਦਾ ਡਿਜ਼ਾਈਨ ਬੜਾ ਕਮਾਲ ਦਾ।
ਬੰਦ।
ਇੱਥੋਂ ਕਰ ਸਕਦੇ ਹੋ ਚੈੱਕ। ਇਹਦਾ ਸੂਆ ਕਿਹੜਾ ਜੀ?
ਦੂਜਾ ਸੂਆ ਜੀ,
ਸੂਆ ਦੂਜਾ। ਕਿੰਨੇ ਦਿਨ ਦੀ ਸੂਈ ਹੋਊਗੀ?
ਸੂਈ ਹੈਗੀ ਆ ਦਸ ਤੋਂ ਬਾਰਾਂ ਦਿਨ ਦੀ, ਅਠਾਰਾਂ ਕਿਲੋ ਤਿਆਰ ਹੈ ਜੀ।
ਹਾਜ਼ਰ ਕਿੰਨਾ ਹੁਣ ਤਿਆਰੀ ਦਾ?
ਹਾਂਜੀ
ਕਰਦਾਂ ਦੀਆਂ ਬਾਲਟਾ ਕੁੰਡਿਆਂ ਤੱਕ ਫਿਰ
ਹਾਂਜੀ ਹਾਂਜੀ, ਐਡੀ ਮਿਹਨਤ ਨਾਲ ਕੁੰਡੇ ਦਾ ਕੀਤਾ ਵੇ ਕਰੂ ਕਿਹੜੀ।
ਬੰਦਾ ਬਹਿੰਦਾ ਚੋਣ ਥੱਲੇ। ਮੈਂ ਕਿਹਾ ਜਿਵੇਂ ਜਿਵੇਂ ਚੋਈ ਜਾਂਦਾ ਉਵੇਂ ਉਵੇਂ ਮਨ ਖੁਸ਼ ਹੋ ਜਾਂਦਾ ਆ।
ਹਾਂਜੀ, ਪੂਰਾ ਜੀ, ਉਹ ਖੁਸ਼ ਹੋਈ ਜਾਣਾ ਜੀ।
ਉੱਦਾਂ ਉੱਦਾਂ ਖੁਸ਼ ਹੋਣ ਵਾਲਾ ਕੰਮ ਹੀ ਆ, ਨਾਰਾਜ਼ਗੀ ਵਾਲਾ ਸੀਨ ਨਹੀਂ ਮਿਲੂਗਾ ਕਿਸੇ ਵੀ ਪੱਖ ਤੋਂ, ਕਿਉਂਕਿ ਪਸ਼ੂ ਵੀ ਕੁਆਲਿਟੀ ਦਾ, ਤੇ ਜਿਹੜਾ ਕੁਆਲਿਟੀ ਦਾ ਪਸ਼ੂ ਆ ਉਹ ਤੇ ਸੱਜਣੋਂ ਪੇਮੈਂਟ ਲਾਉਣੀ ਪੈਂਦੀ ਆ, ਕੀਮਤ ਲਾਉਣੀ ਪੈਂਦੀ ਆ, ਕਿਉਂਕਿ ਉਹੀ ਗੱਲ ਆ ਵੀ ਲੱਖ ਸਵਾ ਲੱਖ ਦੀ ਰੇਂਜ 'ਚ ਇਦਾਂ ਦਾ ਪਸ਼ੂ ਨਹੀਂ ਮਿਲਦਾ। ਕਈ ਭਰਾ ਜਿਵੇਂ ਬਾਈ ਨੇ ਦੱਸਿਆ।
ਬਾਈ ਫੋਨ ਆਉਂਦੇ ਆ ਲੱਖ ਡੇਢ ਲੱਖ, ਹੁਣ ਇਦਾਂ ਨਹੀਂ ਤਾਂ ਦੋ ਲੱਖ ਨੂੰ ਨਹੀਂ ਝੋਟੀ ਮਿਲਦੀ।
ਠੀਕ ਆ ਗੱਲ ਆ।
ਹਾਂਜੀ,
ਤਕਰੀਬਨ ਤਕਰੀਬਨ ਜਿਹੜਾ ਰੇਟ ਨੇ ਬਾਈ ਦੇ ਤਕਰੀਬਨ ਆਪਣੇ ਡੇਢ ਕੁ ਤੋਂ ਸਟਾਰਟ ਨੇ, ਡੇਢ ਤੋਂ ਪਲੱਸ ਹੀ ਹੁੰਦਾ ਰੇਟ ਤਕਰੀਬਨ, ਉਦੋਂ ਥੱਲੇ ਵਾਲਾ ਸੱਜਣ ਤਾਂ ਨਾ ਘੰਟੀ ਲਾਵੇ ਕੋਈ ਜਿਹੇ।
ਡੇਢ ਤੋਂ ਉੱਪਰ ਉੱਪਰ ਆ ਜੀ। ਚਲੋ ਕੋਈ ਗੱਲ ਨਹੀਂ, ਸੱਜਣ ਕਰ ਵੀ ਲਵੇ ਕੋਈ, ਪਰ ਇਹ ਆ ਵੀ ਸੱਤਰ ਪਝੱਤਰ ਵਾਲਾ ਇੱਧਰ ਆ ਜਾ ਮੈਂ, ਸੱਤਰ ਪਝੱਤਰ ਵਾਲਾ ਨਾ ਲਵੇ।
ਠੀਕ ਆ, ਠੀਕ ਆ ਗੱਲ। ਇਹ ਇੱਥੋਂ ਦਿਖਾ ਦੇ ਗੈਰੀ, ਐਨ ਦਿਖਾ ਦੇ ਲੰਬੀ ਲੰਬੀ, ਐਨ ਘੁਮਾ ਦੇ ਕੈਮਰਾ। ਆਹ ਬਾਡੀ ਤੇ ਨਾ ਇਹਦੇ ਨਾੜਾਂ ਨੂੜਾਂ ਵੀ ਦਿਖਾ ਦੇ ਇੱਥੋਂ।
ਕੱਲੀ ਕੱਲੀ ਨਾੜ, ਕੱਲੀ ਕੱਲੀ ਨਾੜ ਦਿੰਦੀ ਆ,
ਇਹ ਇੱਧਰਲੇ ਬੰਨੇ ਹੁਣ ਲੇਵਾ ਵੀ ਦਿਖਾ ਦੇ, ਬਟਨ ਵਾਲਾ ਹੀ ਆ ਗਿਆ। ਇੱਥੋਂ ਕਰਾ ਦੇ ਚੈੱਕ, ਇੱਥੋਂ ਆਹ ਡਿਜ਼ਾਈਨ ਡਿਜ਼ੂਨ ਇਹਦਾ।
ਬਟਨ ਵੀ ਲੱਗੇ ਆ।
ਕਿੰਨਾ ਕੁ ਦੁੱਧ ਪਾਊ ਮਣੀ ਇਹ?
ਦੁੱਧ ਵੀਹ ਕਿਲੋ ਪਲੱਸ ਚੱਲੂਗੀ। ਦਿਨ ਮੌਸਮ ਬਹੁਤ ਵਧੀਆ ਆ ਰਿਹਾ ਜੀ।
ਵੀਹ ਤੋਂ ਬਾਹਰੇ। ਇਹਨਾਂ ਦਾ ਹੀ ਆ ਮੌਸਮ, ਇਹਨਾਂ ਦਾ ਹੀ ਆਉਣ ਵਾਲਾ।
ਹਾਂ ਹਾਂ, ਮੌਸਮ ਇਹਨਾਂ ਦਾ, ਪਿਛਲੀ ਬੂਰੀ ਨੇ ਚਰਚੇ ਕਰਾਤੇ ਜੀ।
ਆ ਜਾ ਆ ਜਾ ਗੈਰੀ, ਇਹ ਤੇ ਲਿਆ ਆ ਲਿਆ ਲਿਆ, ਮਜਬੂਰ ਕਰਤਾ ਬਾਈ ਨੂੰ ਦੁਬਾਰੇ ਪੂਰੀ ਲੈਣ ਤੇ।
ਹਾਂ ਬਾਈ, ਅੱਜ ਬੰਨੀ ਰੱਖੀ, ਇੱਕ ਮਿੰਟ ਇੱਕ ਮਿੰਟ, ਆ ਪਿੱਛੋਂ ਚੜਾਈ ਦਿਖਾਈ ਕੱਟੀ
ਸੱਜਣਾ ਨੇ ਮਜਬੂਰ ਕਰਤਾ। ਮਣੀ ਕਹਿੰਦਾ ਫੋਨ ਮਾਰ ਮਾਰ ਕੇ ਵੀ ਇੱਕ ਅੱਧੀ ਬੂਰੀ ਦਾ ਚਾਹੀਦੀ ਆ।
ਵੀ ਬੂਰ ਚਾਹੀਦੀ ਆ ਜੀ।
ਤੇ ਇਹ ਤੇਲੀਆ ਬੂਰੀ ਆ ਗਈਆਂ, ਮੰਨ ਲਓ ਵੀ ਲੇਵੇ ਤੇ ਵੀ ਆ ਗਏ ਤਿੰਨ, ਉਹ ਥਣ ਤੇ ਵੀ ਆ ਗਿਆ ਉਧਰਲੇ ਬੰਨੇ।
ਤਿੰਨ ਬਟਨ ਵੀ ਆ, ਤਿੰਨ ਵੀ ਆ, ਤੇ ਉੱਪਰੋਂ ਬਹੁਤ ਚੌੜੀ ਆ,
ਚੜਾਈ ਉੱਤੋਂ ਆ ਗਈ ਫੁੱਲ ਹਨਾ।
ਫੁੱਲ ਚੜਾਈ।
ਤੋਰ ਖੋਲ ਕੇ ਬਾਈ, ਤੋਰ ਤੋਰ ਓਏ ਗਰੀ, ਉਹ ਮੁੰਡੇ ਨੂੰ ਵੀ ਦਿਖਾਈ ਓਏ, ਸਾਂਭ ਸੰਭਾਲ ਕਰਦਾ ਬਾਹਲੀ ਟੌਪ ਦੀ ਉਹ ਵੀ ਹਨਾ।
ਹਾਂਜੀ ਹਾਂਜੀ, ਮੇਨ ਕੰਮ ਇਹ ਉਹਨਾਂ ਦਾ ਹੈ ਜੀ।
ਸੂਆ ਸੂਆ ਕਿਹੜਾ ਇਹਦਾ?
ਦੂਜਾ ਸੂਆ, ਬੂਰਾ ਕੱਟਾ।
ਬੱਚਾ ਵੀ ਬੂਰਾ ਹੀ ਆ। ਬੁੱਲ ਕਿੰਨੇ ਦਿਨ ਦੀ ਸੂਈ ਆ?
ਹਾਂਜੀ, ਸੂਈ ਦਸ ਦਿਨ ਦੀ, ਦੁੱਧ ਹੈਗਾ ਸਤਾਰਾਂ ਅਠਾਰਾਂ ਕਿਲੋ।
ਕਿੰਨਾ ਦੁੱਧ? ਹਾਜ਼ਰ।
ਹਾਂਜੀ,
ਸ਼ਕੀਨ ਵੀ ਫੁੱਲ ਆ ਨਾ।
ਫੁੱਲ ਫੁੱਲ ਰੰਗਬਾਜ ਬਹੁਤ ਵਧੀਆ ਜੀ। ਤੇਲ।
ਬੂਰੀ ਮੇਰਾ ਖਿਆਲ ਆ ਘੱਟੇ ਮਿਲਦੀ ਆ ਨਾ, ਦਸਾਂ ਪਿੰਡਾਂ 'ਚ ਗੇੜਾ ਦਿੰਦੇ ਆ ਜੀ, ਚੰਗੀ ਬੂਰੀ ਟਾਈਮ ਹੀ ਨਿਕਲਦੀ ਆ।
ਹਾਂਜੀ ਭਾਜੀ, ਇੱਕ ਬੂਰੀ ਬੱਲੀ ਆ ਜਾਂਦੀ, ਇੱਕ ਕਾਲੀ ਬੂਰੀ ਹੈ।
ਠੀਕ ਹੈ ਜੀ।
ਹਾਂਜੀ, ਪਿਓਰ ਆ, ਠੰਡੀ ਠੰਡੀ, ਚੋਣ ਇੱਕ ਨੰਬਰ ਲੱਗਾ ਜੀ।
ਤੇਲੀਆ ਬੂਰੀ ਪਿਓਰ ਕਹਿ ਲਈਏ, ਸੁਭਾਅ ਦੀ ਠੰਡੀ ਆ, ਸੁਭਾਅ ਦੀ ਬਾਹਲੀ ਨਰਮਾ ਕਰੀ ਓਏ। ਤੇ ਬਾਕੀ ਬੂਰੀ ਦੀ ਤਾਂ ਡਿਮਾਂਡ ਮਾਰਕੀਟ 'ਚ ਇਹ ਮੰਨ ਲਾ ਵੀ ਹੁਣ ਫੁੱਲੇ ਰਹਿੰਦੇ ਆ, ਜਿਵੇਂ ਗਾਵਾਂ 'ਚ ਜਰਸੀ ਦੀ ਰਹਿੰਦੀ ਆ, ਮੱਝਾਂ 'ਚ ਇਹਦੀ ਡਿਮਾਂਡ ਰਹਿੰਦੀ ਆ ਸਭ ਤੋਂ ਜ਼ਿਆਦਾ ਬੂਰੀ ਦੀ।
ਭਾਜੀ ਮਾਣ ਲੈਂਦੀ ਹੈ ਜੀ। ਜੀ, ਦੁੱਧ ਅਠਾਰਾਂ ਕਿਲੋ ਕੱਟੀ ਡਾਊਨ ਆ ਚੋਈ ਝੋਟੀ ਜੀ।
ਕਿੰਨਾ ਦੁੱਧ ਪਾਊਗੀ? ਅਠਾਰਾਂ ਕਿਲੋ। ਜੇ ਨੀਲੀ ਦਾ ਸੀਮਨ ਲਾ ਦੇ ਨਾ, ਬੂਰਾ ਨੀਲੀ ਦਾ ਵੀ ਦਾ ਕੱਢ ਦੂ, ਟੌਪ ਤੋਂ ਟੌਪ ਹੀ ਕਰ ਦੂ ਕੰਮ।
ਨੀਲੀ ਦਾ ਬੱਚਾ ਦੋਗੀ। ਹਾਂਜੀ ਹਾਂਜੀ, ਕੁਆਲਿਟੀ ਬਹੁਤ ਹੈ ਜੀ, ਪਿੱਛੋਂ ਚੌੜੀ ਬਹੁਤ ਹੈ ਜੀ, ਇੰਨੀ ਬੋਡੀ ਸਟਰਕਚਰ ਨਹੀਂ ਇੰਨਾ ਵਧੀਆ ਵਾ।
ਮਾਰ ਗੈਰੀ, ਆ ਜਾ ਆ ਜਾ, ਲਿਆ ਲਿਆ। ਹਾਂ, ਇੱਥੋਂ ਦਿਖਾ ਦੀ ਗੈਰੀ ਚੜਾਈ ਚੜੂਈ ਇਹਦੀ।
ਹਾਂ,
ਐ ਮੰਨ ਲਾ ਇੰਨੀ ਕੁ ਚੜਾਈ ਰੱਖਦੀ ਆ ਉੱਤੋਂ, ਮਾਪ ਕੀ ਦਿਖਾ ਦੇਣਾ ਤੁਹਾਨੂੰ ਮੈਂ।
ਤਿੰਨ ਫੁੱਟ ਉੱਪਰੋਂ ਚੜਾਈ ਆ।
ਤੇ ਬਾਕੀ ਉਦਾਂ ਦੀ ਆ ਚੀਜ਼ਾਂ ਦੀ ਚੜਾਈ ਦਿੰਦੀ ਆ ਉੱਪਰੋਂ, ਤੇ ਆਹ ਚੀਜ਼ ਤੇ ਆਹ ਚੀਜ਼ ਦਾ ਗੈਪ ਬਹੁਤ ਸੋਹਣਾ ਰੱਖਦੀ ਆ।
ਹਾਂਜੀ, ਕਿਤੇ ਨਹੀਂ ਔਕੜੀ। ਜਿਹੜੀ ਪਿੱਛੋਂ ਪਿੱਛੇ ਬੂਰੀ ਆਈ ਥੋੜੀ ਪਤਲੀ ਸੀ, ਇਹ ਜਾਨ ਚ ਆ ਪੂਰੀ।
ਠੀਕ ਆ ਗੱਲ, ਇਹ ਪੂਰੀ ਚੜਾਈ 'ਚ ਹੀ ਆ ਗਈ
ਹਾਂਜੀ, ਉਹ ਬਾਈ ਜੀ ਆਪਣੇ ਨਾ ਵੀਡੀਓ ਪੈਣ ਤੋਂ ਪਹਿਲਾਂ ਯੂਪੀ ਚੱਲ ਗਈ।
ਯੂਪੀ।
ਹਾਂਜੀ, ਵੀਡੀਓ ਤਾਂ ਐਂ ਵੀ ਤੰਗੇ ਕੀਤਾ ਵੀ ਬਹੁਤ ਜ਼ਿਆਦਾ ਵੀ ਬੂਰੀ ਬੂਰੀ ਹੋਈ।
ਫਿਰ ਵੀਡੀਓ ਤੇ ਕੀ ਬਣਿਆ? ਠੀਕ ਹੈ, ਠੀਕ ਹੈ ਗੱਲ।
ਹਾਂਜੀ,
ਐਤਕੀ ਤਾਂ ਨਹੀਂ ਵੇਚੀ ਹਲੇ ਹੈ?
ਹੱਲੇ ਨਹੀਂ ਵਿਕਦੀ। ਹਾਂਜੀ, ਇਹ ਤਾਂ ਵੀਡੀਓ ਵੇਚ ਦਾਂਗੇ।
ਐਤਕੀ ਤਾਂ ਵੀਡੀਓ 'ਚ ਵੇਚ ਦਾਂਗੇ।
ਜੇ ਜਿੱਥੇ ਗਈ ਹੈ ਨਾ ਬੂਰੀ, ਉੱਥੇ ਆਪਣੇ ਪੰਜਾਹ ਕੁ ਮੀਆਂ ਜਿੱਦਾਂ ਉੱਪਰ ਹੀ ਚਲ ਗਈਆਂ ਯੂਪੀ 'ਚ, ਆਗਰਾ ਫਿਰੋਜ਼ਾਬਾਦ 'ਚ, ਬਾ ਫਿਰੋਜ਼ਾਬਾਦ।
ਠੀਕ ਹੈ ਗੱਲ। ਹਾਂਜੀ, ਯੂਪੀ 'ਚ ਕਿਹੜੇ ਜ਼ਿਲ੍ਹੇ 'ਚ ਗਈ ਬਾਈ? ਆਗਰਾ ਫਿਰੋਜ਼ਾਬਾਦ। ਚੱਲ ਗਈ ਅਗਲੇ ਨੰਬਰ ਤੇ।
ਉਹ ਬੂਰੀ ਦੇ ਸ਼ੌਕੀਨ ਆ, ਨੀਲੀ ਰਾਵੀ ਦੇ।
ਨੀਲੀ ਰਾਵੀ ਤੇ ਬੂਰੀ ਥੋੜਾ ਘੱਟ ਮਿਲਦੀ ਆ।
ਹਾਂਜੀ ਹਾਂਜੀ,
ਇਹਦਾ ਸੂਆ ਮਣੀ
ਦੂਜਾ ਸੂਆ।
ਇਹ ਜਹਾਜ਼ ਹੀ ਲੱਗਦਾ ਮੈਨੂੰ ਹੈ।
ਹਾਂਜੀ ਹਾਂਜੀ,
ਆ ਫੁੱਲ ਵੱਡੀ ਆ।
ਪੂਰੀ ਪੋਲੀ।
ਕਿੰਨੇ ਦਿਨ ਦਾ ਸੂਆ ਜੀ?
ਸੂਆ ਹੈਗਾ ਬਾਰਾਂ ਤੇਰਾਂ ਦਿਨ ਦਾ।
ਬਾਰਾਂ ਦਾ। ਤੋਰਦੇ ਤੋਰਦੇ ਲੰਬੀ ਜਿਹੀ ਮਾੜੀ ਇੱਕੇ ਰਹਿ ਗਈ ਹੁਣ ਤਾਂ, ਹੁਣ ਕਿ ਥੱਕਦਾ ਕਿੱਥੇ ਆ ਤੂੰ? ਘੁਮਾ ਦੇ ਐਨੂੰ ਲੰਬੀ ਜਿਹੀ ਮੋੜ ਕੇ ਜੇ ਘੁਮਾ ਦੇ। ਬੱਚਾ ਨਾਲ ਕੱਟੀ।
ਬੱਚਾ ਕੱਟੀ।
ਦੁੱਧ ਕਿੰਨਾ ਹਾਜ਼ਰ?
ਅਠਾਰਾਂ ਕਿਲੋ।
ਅਠਾਰਾਂ ਤਿਆਰੀ ਦਾ।
ਹਾਂਜੀ।
ਡੰਗ ਦੋ ਡੰਗ ਚੋਣ ਵਾਲਾ।
ਹਾਂਜੀ ਹਾਂਜੀ।
ਚਬਾਈ ਦੀ ਕਿਵੇਂ ਆ?
ਇੱਕ ਨੰਬਰ।
ਪੋਲੀ ਜਮਾ ਤੇ ਵੱਡੀ ਫੁੱਲ ਆ ਗਈ ਹੈ ਨਾ।
ਪੋਲੀ ਪੋਲੀ। ਪੂਰੀ ਫੁੱਲ। ਇੱਥੋਂ ਲੰਮੇ ਉਹ ਤੋੜ ਦੇ।
ਆ ਘੁਮਾ ਦੇ ਕੇਰਾ ਹੋਰ ਘੁਮਾ ਦੇ ਐ ਤੋਰਦੇ ਤੋਰਦੇ ਐਂ ਦਿਖਾ ਦੀ ਗਹਿਰੀ ਟਿਕਾ ਕੇ ਜੇ ਓਏ।
ਇਹ ਥੋੜੀ ਚੋਤੀ ਆ ਜੀ।
ਠੀਕ ਆ ਗੱਲ।
ਇਹ ਵੀ ਚਵਾਈ ਹੋਈ ਆ, ਇੱਕ ਝੋਟੀ ਹੋ ਰਿਹਾ ਉਹਦੀ ਵੀ ਚਵਾਈ, ਤਿੰਨ ਚੋਈਆਂ।
ਆ ਨਾਲ ਆ ਗਈ ਇਹਦੇ ਕੱਟੀ। ਦੁੱਧ ਹਾਜ਼ਰ ਕਿੰਨਾ ਦੱਸਿਆ ਮੈਨੂੰ?
ਇਹਦੇ ਥੱਲੇ ਅਠਾਰਾਂ ਕਿਲੋ ਆ। ਇਹ ਲੇਵਾ ਦੇ ਕੇ ਥੋੜਾ ਜਿਹਾ ਭਲਾ ਵੀ ਪਾ ਗਈ।
ਅਠਾਰਾਂ ਕਿਲੋ ਦੁੱਧ। ਇਹ ਮੰਨ ਲਓ ਵੀ ਤਿਆਰੀ ਦਾ, ਕਿਉਂਕਿ ਲੇਵਾ ਰੱਖਦੀ ਆ, ਜਿੱਦਾਂ ਆਪਾਂ ਕਹਿ ਲਈਏ ਗਾਵਾਂ ਦਾ ਹੁੰਦਾ ਨਾਲ ਲੱਗਮਾ ਜਾਂ ਲੈ ਚੱਲ ਕੋਈ ਨਹੀਂ, ਪਰੇਸ਼ਾਨ ਨਾ ਕਰ।
ਹਾਂਜੀ।
ਚੋਣ ਚਬਾਉਣ ਦੀ ਬਾਈ ਕਹਿੰਦਾ ਆ ਗਈ ਸੌ ਦੀ ਸੌ ਹਰੇਕ ਪੱਖ ਤੋਂ। ਤੇ ਇੱਕ ਝੋਟੀ ਹੋਰ ਰਹਿ ਗਈ ਤੇ ਆਹ ਝੋਟੀ ਆ ਗਈ ਸੱਜਣੋ, ਨੰਬਰ ਲਾਸਟ ਆ। ਉਦਾਂ ਪਹਿਲਾਂ ਚੱਕਦੀ ਹੁੰਦੀ ਆ ਇੱਧਰਲੇ ਬੰਨਿਓ ਲਾਸਟ ਤੇ ਜਿਹੜੀ ਵੀ ਝੋਟੀ ਦਿਖਾਉਣਾ ਹੁੰਦਾ। ਧੋਰ ਚੋਬਰਾ ਖੋਲ ਕੇ। ਸੂਆ ਕਿਹੜਾ ਜੀ?
ਪਲੂਣ ਕੱਟੀ ਆ, ਚਾਰ ਦੰਦ ਆ ਜੀ।
ਚਾਰ ਦੰਦ ਪਹਿਲਾਂ, ਵੱਡੀ ਵਾਲੀ ਆ।
ਹਾਂਜੀ। ਹਾਂਜੀ, ਬਹੁਤ ਵੱਡੀ ਆ ਕੱਟੀ।
ਲਾਸਟ ਦੇ ਨਾਲ ਖੜ ਕੇ ਸੱਜਣੋ ਤੁਹਾਨੂੰ ਕੱਦ ਦਾ ਆਈਡੀਆ ਕਰਾ ਦੂੰ। ਸਿੰਗ ਆ ਗਿਆ ਬਿਲਕੁਲ ਬੰਦ, ਜਿਹੜਾ ਆਪਾਂ ਕਹਿੰਦੇ ਨਾ ਰਿੰਗ ਸਿੰਗ, ਜਿੱਦਾਂ ਦੇ ਪਸ਼ੂ ਨਾ ਮੇਲਿਆਂ ਤੇ ਪਾਏ ਹੁੰਦੇ ਆ ਮਿਲਕ ਬਿਊਟੀ 'ਚ, ਉਦਾਂ ਦੀ ਝੋਟੀ ਆ। ਵੱਡੀ ਇੰਨੀ ਕੁ ਆ ਗਈ ਵੀ ਜਿਵੇਂ ਆਪਾਂ ਕਹਿ ਲਈਏ ਕੋਈ ਦੂਜੇ ਸੂਏ ਵਾਲਾ ਪਸ਼ੂ ਹੁੰਦਾ।
ਹਾਂਜੀ, ਪਲੂਣ ਕੱਟੀ ਆ, ਚਾਰ ਦੰਦ ਆ ਜੀ।
ਕੱਦ ਫੁੱਲ ਤੇਰੇ ਵਾਲੇ ਬੰਨੇ ਨਾ ਗਰੀ ਨਾੜਾਂ ਨੂੜਾਂ ਦਿਖਾ ਦੀ ਲੇਵੇ ਤੇ ਜਦੋਂ ਬਾਈ ਘੁਮਾਊਗਾ।
ਨਾਣਾ ਇੰਨੀਆਂ ਬਹੁਤ ਜ਼ਿਆਦਾ ਲੇਵੇ ਤੇ।
ਘੁਮਾ ਲਾ ਘੁਮਾ ਲਾ ਇੱਥੋਂ। ਕਿੰਨੇ ਦਿਨ ਦਾ ਸੂਆ ਮਣੀ?
ਸੂਆ ਹੈਗਾ ਪੰਦਰਾਂ ਦਿਨਾਂ ਤੋਂ।
ਪੰਦਰਾਂ ਦਿਨ ਦਾ। ਇਹ ਇੱਥੇ ਰੋਕੀ ਮਾੜੀ ਜੀ, ਰੋਕ ਲਾ।
ਹਾਂਜੀ। ਉੱਦਾਂ ਦਾ ਬਾਰਾਂ ਤੇਰਾਂ ਦਿਨਾਂ ਦਾ, ਆਪਾਂ ਪੰਦਰਾਂ ਕਹਿੰਦੇ ਆ ਜੀ।
ਇਹ ਇੱਥੋਂ ਦਿਖਾ ਗਰੀ ਵਾ। ਬਾਈ ਕਹਿੰਦਾ ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ, ਵੱਡੀ ਫੁੱਲ।
ਪਿਓਰ ਚਾਰ ਦੰਦ ਆ, ਮੂੰਹ ਨਹੀਂ ਫੜ ਕੇ ਦਿਖਾ ਸਕਦਾ, ਮੂੰਹ ਫੜਾਉਂਦੀ ਨਹੀਂ।
ਠੀਕ ਆ ਗੱਲ।
ਹਾਂਜੀ।
ਕਿੰਨਾ ਕੁ ਦੁੱਧ ਤਿਆਰੀ ਦਾ?
ਦੁੱਧ ਅਠਾਰਾਂ ਕਿਲੋ ਹੁਣ ਮਿਲ ਲਓ, ਵੀਹ ਕਿਲੋ ਦੀ ਓੜ ਤੇ ਭੇਜ ਦੋ।
ਪਹਿਲਣ ਚਾਰ ਦੰਦ,
ਹਾਂਜੀ, ਇੱਥੋਂ ਮਿਣ ਕੇ ਦਊਂਗਾ ਘਰੋਂ ਮੈਂ ਆਪਣੇ ਇੱਕ ਤਸੱਲੀਆਂ।
ਤਸੱਲੀਆਂ। ਲੈ ਤਸੱਲੀਆਂ ਬਾਈ ਕਹਿੰਦਾ ਫੁੱਲ ਕਰਾ ਦੇਣੀ ਆ। ਅਠਾਰਾਂ ਤਾਂ ਅੱਜ ਇਹਦੇ ਕੋਲ ਹਾਜ਼ਰ ਹੈ ਕਿ ਵੀਹ ਦੀ ਗਾਰੰਟੀ ਦੇ ਦਾਂਗੇ।
ਹਾਜ਼ਰ ਆ ਜੀ, ਦੇ ਦਾਂ ਜੀ।
ਵੱਡੀ ਫੁੱਲ ਆ ਗਈ, ਦੰਦਾਂ 'ਚ ਚਾਰ ਦੰਦ ਆ, ਸੂਆ ਪਹਿਲਾ।
ਪਹਿਲਾ ਪੂਰੇ ਕੰਪੀਟੀਸ਼ਨ ਵਾਲੀ ਆ ਭਾਜੀ।
ਪਹਿਲਣ ਪਹਿਲਣ ਆਪਾਂ ਇਹ ਕਹਿ ਸਕਦੇ ਆ ਵੀ ਯਾਰ ਐਡੀ ਝੋਟੀ ਜੰਮਦੀ ਨਹੀਂ ਛੇਤੀ, ਜਿੱਡੀ ਪਹਿਲਣ ਇਹ ਆ।
ਜੰਮਦੀ ਚੌਕੀ ਆ।
ਇੱਥੋਂ ਗਹਿਰੀ ਗਾਂ ਵਾਲੇ ਬੰਨਿਓ ਨਾ ਲੇਵਾ ਦਿਖਾ ਦੀ।
ਇਹ ਕੋਈ ਟਾਈਮ ਨਹੀਂ ਲੱਗਾ ਇਹਨੂੰ।
ਠੀਕ ਆ ਜੀ,
ਇਹ ਹਲੇ ਚੋਈ ਹੋਈ ਆ, ਬੰਦੇ ਤਿੰਨ ਚਾਰ ਮਹੀਆਂ ਚੋਂਦੀ ਸੀ, ਮਸੀ ਰੁਕੀਆਂ ਜਿੱਦਾਂ ਵੀ ਆਪਣਾ ਇੱਕ ਮਹੀਂ ਵਿਕੀ ਆ ਉਹਨਾਂ ਚੋਂ।
ਠੀਕ ਆ, ਠੀਕ ਆ ਗੱਲ, ਠੀਕ ਆ। ਆ ਲੈ ਚੱਲ ਬਾਈ ਐਨੂੰ, ਲੈ ਚੱਲ ਲੈ ਚੱਲ ਲੈ ਚੱਲ।
ਹਾਂਜੀ, ਤਿੰਨ। ਇੱਧਰ ਨੂੰ ਮੋੜੀ, ਮੋੜੀ ਇੱਧਰ ਨੂੰ।
ਘੁਮਾ ਲਾ ਘੁਮਾ ਲਾ, ਮੋੜ ਲਾ ਚੋਬਰਾ, ਮੋੜ ਲਾ ਮੋੜ ਲਾ।
ਹੈਕ ਇੱਧਰ ਮੋੜ। ਹੈਕ ਹੁੱਕ ਕੱਟੀ ਦੇ ਮਾੜੀ ਨੇ।
ਇਹ ਇੱਥੇ ਜੇ ਰੋਕ ਲਾ,
ਆਹ ਹੈਕ ਕੱਟੀ ਦੀ ਮਾੜੀ ਨਹੀਂ ਜੀ।
ਇੱਥੋਂ ਦਿਖਾ ਦੇ ਗੜੀ ਕੇਰਾਂ ਹੋਰ ਤੋੜ ਦੇ, ਕਰਾ ਦੇ ਤਸੱਲੀ। ਲੈ ਚੱਲ।
ਐਡਾਂ ਦਾ ਬੋਡੀ ਸਟਰਕਚਰ ਨਹੀਂ ਕੱਟੀ ਨੂੰ ਮਿਲਦਾ।
ਕੱਦ ਕੁੱਦ ਪੂਰਾ ਆ ਗਿਆ, ਘੱਟ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਪੂਰਾ ਪੂਰਾ। ਹਾਂਜੀ।
ਅਠਾਰਾਂ ਕਿਲੋ ਹਾਜ਼ਰ ਜਮਾ।
ਹਾਜ਼ਰ ਹਾਜ਼ਰ।
ਆ ਤਿਆਰੀ ਵਾਲਾ ਕੰਮ ਹੀ ਹੈ ਇਹਦੇ ਕੋਲ, ਇੱਕ ਦਾ ਕਹਿਣ ਵਾਲਾ ਸੀਨ ਹੁੰਦਾ, ਇੱਕ ਹੋ ਜਾਂਦਾ ਤਿਆਰੀ ਵਾਲਾ ਕੰਮ।
ਇੱਕ ਇਹ ਇਹ ਵੀ ਆ ਵੀ ਕੱਟੀ ਜੇ ਕੱਟੀ ਦੇ ਜਾਂਦੀ ਉਹ ਬੰਦਿਆਂ ਨੇ ਵੇਚਣੀ ਨਹੀਂ ਸੀ, ਹੁਣ ਕੱਟਾ ਦਿੱਤਾ।
ਹੁਣ ਕੀ ਆ, ਅਠਾਰਾਂ ਕਿਲੋ ਵਾਲੀ ਦਾ ਕੱਟਾ ਵੀ ਖਾਸਾ ਮਹਿੰਗਾ,
ਮੈਂ ਕਿਹਾ ਕੱਟਾ ਬਰੀਡ ਪੂਰੀ ਆ ਕੱਟੇ 'ਚ ਵੀ, ਸਰਕਾਰੀ ਸੀਮਨ ਦੀ ਆ ਪਿਆ ਐਚ ਐਲ ਡੀ ਵੀ ਦੀ ਡੈਮ ਕੋਹੇ ਨੂਰ ਦਾ ਬੱਚਾ ਆ।
ਝੋਟੀ 'ਚ ਵੀ ਫੁੱਲ ਬਰੀਡੀ ਆ ਗਈ। ਠੀਕ ਆ, ਪਿੱਛੇ ਲక్ష్ਮੀ ਡੇਅਰੀ ਫਾਰਮ ਵਾਲੇ ਦਾ ਆ ਨੰਬਰ ਬੋਲ ਦਿਓ ਜੀ।
ਹਾਂਜੀ, ਲక్ష్ਮੀ ਡੇਅਰੀ ਵਾਲਾ। ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ।
ਤੇ ਬਾਕੀ ਗੱਲਬਾਤ ਤੁਹਾਡੀ ਹੁਣ ਉਹ ਸੱਜਣ ਨਾਲ ਕਰਾ ਦੇਣਾ ਜਿਹੜੇ ਨੇ ਬਾਈ ਤੋਂ ਇੱਕ ਮੱਝ ਵੀ ਲਈ ਆ। ਆ ਜਾ ਬਾਈ, ਲੈ ਆ ਸੱਜਣ ਨੇ ਝੋਟੀ ਲਈ ਆ ਤੇ ਡਿਟੇਲ ਸਾਰੀ ਬਾਈ ਨੂੰ ਪੁੱਛਾਂਗੇ, ਕਿੱਥੇ ਦਾ ਰਹਿਣ ਵਾਲਾ ਤੇ ਕਿੰਨੀਆਂ ਕੁ ਮੱਝਾਂ ਬਾਗੀਆਂ ਤੇ ਕਿੱਦਾਂ ਕਿੱਦਾਂ ਬਾਈ ਦੇ ਪਸ਼ੂ ਜਿੰਨੇ ਕੁਰੋਂ ਗਏ ਆ ਵੀ ਕਿਵੇਂ ਚੱਲਦੇ ਆ ਦੁੱਧ ਤੇ ਕਿੱਦਾਂ ਚੱਲਦੇ ਆ। ਹੋਰ ਬਾਈ ਕੀ ਹਾਲ ਆ?
ਬਹੁਤ ਵਧੀਆ ਜੀ, ਐਨ ਵਧੀਆ ਜੀ।
ਚੜ੍ਹਦੀ ਕਲਾ। ਆ ਨਾਮ ਤੇ ਐਡਰੈਸ ਬੋਲ ਦਿਓ।
ਤੇ ਨਾਮ ਮੇਰਾ ਓਂਕਾਰ ਸਿੰਘ, ਪਿੰਡ ਜੱਜਾ ਖੁਰਦ।
ਜੱਜਾ ਖੁਰਦ ਨਾਲ ਹੀ ਆ ਗਿਆ ਮੇਰਾ।
ਹਾਂਜੀ, ਹਾਂ, ਫਿਲੌਰ ਦੇ ਨਾਲ ਹੀ ਹੈ ਬਿਲਕੁਲ।
ਕਿੰਨੀਆਂ ਕੁ ਮੱਝਾਂ ਲੈ ਗਏ ਸੱਜਣ ਤੋਂ?
ਅਠਾਰਾਂ ਗਈਆਂ ਜੀ ਪਹਿਲਾਂ, ਅਠਾਰਾਂ ਪਹਿਲਾਂ ਝੋਟੀਆਂ ਚਲ ਗਈਆਂ ਤਾਂ ਇੱਕ ਗਿਆ ਕੱਟਾ।
ਮੋਹਰਾ ਦਾ ਉੱਨੀ ਹੋ ਗਏ, ਵੀਹਵੀਂ ਆ।
ਹਾਂਜੀ, ਮੋਹਰਾ ਦੇ। ਉੱਨੀ ਹੋ ਗਏ, ਵੀਹਵੀਂ ਵੀਹਵੀਂ ਆ ਚੱਲੀ ਹੈ।
ਕਿਵੇਂ ਆ ਰਿਜ਼ਲਟ ਇਹਨਾਂ ਦਾ?
ਵਧੀਆ ਜੀ, ਤਾਂ ਹੀ ਚੱਲੀ ਵਧੀਆ, ਬਹੁਤ ਵਧੀਆ ਰਿਜ਼ਲਟ ਆ, ਵਧੀਆ ਚੱਲਦੀਆਂ ਦੁੱਧ।
ਹੈਂ, ਠੀਕ ਹੈ ਗੱਲ,
ਇਹ ਬਾਈ ਇਹ ਨਾ ਇਟਲੀ ਤੋਂ ਸੀ, ਆਪਣੀ ਜੋ ਪਹਿਲੋਂ ਗੱਲ ਹੋਈ ਇਦਾਂ ਆਪਣੇ ਪੁਰਾਣੇ ਸੱਜਣ ਵੀ ਆ ਇਹ ਪਹਿਲੋਂ ਤੋਂ, ਤੇ ਇਟਲੀ ਇਹਨਾਂ ਨੇ ਕਾਲ ਕੀਤੀ, ਇਹਨਾਂ ਨੇ ਬਸ ਮੱਝਾਂ ਉਹ ਮੰਗਾਈਆਂ ਅਠਾਰਾਂ ਤੋਂ ਪਲੱਸ ਵਾਲੀਆਂ, ਵੀਹ ਝੋਟੀਆਂ ਉੱਦਾਂ ਪੰਜਾਹ ਕਰਨੀਆਂ, ਵੀਹ ਹੁਣ ਹੋ ਜਾਣੀ ਇਹਨਾਂ ਦੀ।
ਹਾਂਜੀ ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ,
ਵੀ ਉੱਨੀ ਹੋ ਗਈਆਂ, ਉੱਨੀ ਵੀ ਚੱਲੀ ਇਹ,
ਅੱਗੇ ਹੈਗਾ ਫਿਰ
ਉੱਨੀਵੇਂ ਚੱਲੀ
ਉੱਨੀ।
ਪ੍ਰੋਸੈਸਿੰਗ ਹੈਗੀ ਅੱਗੇ ਹੋਰ ਕਰਦਾ ਜੀ ਜਾਂ ਵੀ ਹੋਰ ਵੀ ਬਾਅਦ ਬਾਹਰੇ ਜੀ ਵੱਧ ਲੱਗਦਾ ਘੋੜੇ
ਹਾਂਜੀ ਹਾਂਜੀ। ਤੇ ਨਹੀਂ ਨਹੀਂ, ਪਾਉਣੀਆਂ ਪਾਉਣੀਆਂ ਹੋਰ। ਨਹੀਂ, ਉਰੇ ਵੀ ਲੱਗਦਾ, ਬਾਹਰ ਵੀ ਠੀਕ ਹੈ, ਪਰ ਉਰੇ ਕਰਾਂਗੇ ਹੌਲੀ ਹੌਲੀ, ਉਰੇ ਕਰਾਂਗੇ।
ਉਰੇ ਜ਼ਿਆਦੇ ਜ਼ਿਆਦੇ ਲੱਗਦਾ ਹਨਾ, ਉਰੇ ਮੌਜ ਵੱਧ ਹੁੰਦੀ ਆ, ਆਪਦਾ ਕੰਮ ਹੋ ਜਾਂਦਾ ਇਹਦਾ।
ਹਾਂ, ਉਰੇ ਜ਼ਿਆਦਾ ਲੱਗਦਾ। ਹਾਂਜੀ ਹਾਂਜੀ, ਇਹ ਤਾਂ ਹੈ ਜੀ। ਕਰਾਂਗੇ ਗਾਂ ਮੂਹਰਲੇ ਸਾਲ ਹੋਰ ਹੋਰ ਬਣਾਵਾਂਗੇ, ਮੂਹਰਲੇ ਸਾਲ ਬਣਾਵਾਂਗੇ ਵੀਡੀਓ, ਫਿਰ ਪੰਜ ਛੇ ਜਾਂ ਸੱਤ ਇਕੱਠੀਆਂ ਲੈ ਜਾਵਾਂਗੇ।
ਠੀਕ ਆ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ, ਮੂਹਰਲੇ ਸਾਲ ਹੀ ਜਾਵਾਂਗੇ।
ਮੇਰਾ ਪੁੱਛਣ ਦਾ ਇਹ ਭਾਵ ਆ ਵੀ ਰਿਜ਼ਲਟ ਚੰਗਾ ਮਿਲਦਾ ਜਿੰਨੀਆਂ ਮੱਝਾਂ ਆਪਾਂ ਉਰੋਂ ਲੈ ਕੇ ਜਾਂਦੇ ਆ।
ਚੰਗਾ ਮਿਲਦਾ, ਹਾਂਜੀ, ਚੰਗਾ ਮਿਲਦਾ ਤਾਂ ਹੀ ਆਪਾਂ ਹੁਣ ਲੈ ਕੇ ਚੱਲੇ ਫਿਰ, ਹਨਾ।
ਠੀਕ ਹੈ ਗੱਲ,
ਰਿਜ਼ਲਟ ਵਧੀਆ ਕਰਕੇ ਆਪਾਂ ਜੇ ਕੋਈ ਦੇਖਣਾ ਚਾਹੇ ਦੇਖ ਵੀ ਸਕਦਾ ਪਿੰਡ।
ਠੀਕ ਹੈ ਗੱਲ। ਹਾਂ, ਉਹ ਬਾਈ ਦੇ ਫਾਰਮ ਦੀ ਇੱਕ ਦਿਨ ਆਪਾਂ ਵੀਡੀਓ ਬਣਾ ਕੇ ਦਿਖਾਵਾਂਗੇ ਥੋੜਾ ਜਿਹਾ ਜਿੱਦੇ ਖੁੱਲੇ ਟਾਈਮ 'ਚ ਆਏ, ਤੇ ਬਾਈ ਦੀਆਂ ਮੱਝਾਂ ਵੀ ਦਿਖਾ ਲਾਂਗੇ ਵੀ ਕਿੰਨਾ ਕੁ ਦੁੱਧ ਤੇ ਚੱਲਦੀਆਂ ਤੇ ਕਿੱਦਾਂ ਦੀ ਕੁਆਲਿਟੀ ਆ ਤੇ ਕਿੱਦਾਂ ਦਾ ਬਾਈ ਦਾ ਰੱਖ ਰਖਾਵਾ ਹਨਾ ਬਾਈ, ਬਚਤ ਹੁੰਦੀ ਆ।
ਹਾਂਜੀ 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 ਹਾਂਜੀ, ਜ਼ਰੂਰ ਜ਼ਰੂਰ। ਬਚਤ ਹੁੰਦੀ ਤਾਂ ਹੀ ਲੈ ਕੇ ਚੱਲੇ ਜੀ।
ਠੀਕ ਹੈ ਗੱਲ। ਮੈਂ ਕਈ ਭਰਾ ਕਹਿੰਦੇ ਨੇ ਬਚਤ ਨਹੀਂ ਹੁੰਦੀ ਹੈਗਾ ਜਿੱਦਾਂ।
ਨਹੀਂ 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 ਨਹੀਂ, ਬਚਤ ਹੁੰਦੀ ਤਾਂ ਹੀ ਤਾਂ ਲੈ ਕੇ ਚੱਲੇ, ਨਹੀਂ ਤਾਂ ਲੈ ਨਹੀਂ ਤਾਂ ਪਾਉਣੇ ਨਹੀਂ।
ਠੀਕ ਹੈ ਗੱਲ,
ਮੈਨੂੰ ਸਾਲ ਹੋਇਆ ਹਾਲੇ, ਇੱਕ ਸਾਲ ਦੇ
ਇੱਕ ਸਾਲ ਚ ਵੀਹ ਚੱਲ ਗਈਆਂ ਇਹਨਾਂ ਕੋਲ।
ਠੀਕ ਹੈ ਗੱਲ,
ਇਹ ਬਸ ਉਹੀ ਇੱਕ ਸਾਲ ਦੋ ਕੁ ਮਹੀਨੇ ਹੋਏ ਆ ਤੇ ਉੱਨੀ ਵੀ ਚੱਲੀ ਆ ਜੀ, ਵੀਹਵਾਂ।
ਠੀਕ ਹੈ ਜੀ। ਵਧਾਉਣ ਦੀ ਅੱਗੇ ਇੱਛਾ ਹੈਗੀ ਆ, ਅੱਗੇ ਵਧਾਉਣ ਦੀ ਇੱਛਾ ਫਾਰਮ ਦੀ।
ਹੈਂ, ਹਾਂ, ਪੂਰੀ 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 ਓਕੇ।
ਧੰਨਵਾਦ ਜੀ। ਤੇ ਬਾਕੀ ਨੰਬਰ ਮਨੀ ਦਾ ਸਕਰੀਨ ਤੇ ਚੱਲਦਾ, ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਊਗਾ ਗੱਲਬਾਤ ਕਰਕੇ ਨੰਬਰ ਵਾਈਜ਼ ਜ਼ਰੂਰ ਘੰਟੀ ਮਿਲਾ ਦਿਓ, ਇੱਕ ਨੰਬਰ ਦੋ ਨੰਬਰ ਜਿਵੇਂ ਆਪਾਂ ਨੇ ਸ਼ੁਰੂਆਤ ਕਰੀ ਆ ਉਹ ਹਿਸਾਬ ਨਾਲ ਨੰਬਰ ਵਾਈਜ਼ ਬਾਈ ਨੂੰ ਪੁੱਛ ਲਓ।
ਉਹ ਨੰਬਰ ਵਾਈਜ਼ ਮਾੜਾ ਜਿਹਾ।
ਬਸ ਹੁਣ।
ਜੇ ਜੇ ਕੰਮ ਉਲਝ ਗਿਆ ਤਾਂ ਬਾਈ ਨੂੰ ਜਿਹੜੀ ਮੱਝ ਤੁਹਾਡੇ ਪਸੰਦ ਆਉਂਦੀ ਆ ਸਕਰੀਨ ਸਕਰੀਨ ਸ਼ਾਟ ਲੈ ਕੇ ਭੇਜ ਦਿਓ। ਧੰਨਵਾਦ ਜੀ।